ਲੰਬੇ ਸਮੇਂ ਤੱਕ ਇੰਤਜ਼ਾਰ ਕਰਨ ਤੋਂ ਬਾਅਦ ਬਾਲੀਵੁੱਡ ਫਿਲਮ ਕੇਸਰੀ ਚੈਪਟਰ 2 ਦੇ ਪਿੱਛੇ ਦੀ ਟੀਮ ਨੇ ਹਾਲ ਹੀ ਵਿੱਚ ਅੰਮ੍ਰਿਤਸਰ ਵਿੱਚ ਇੱਕ ਭਾਵਨਾਤਮਕ ਪ੍ਰੈਸ ਕਾਨਫਰੰਸ ਕੀਤੀ, ਜੋ ਫਿਲਮ ਦੇ ਪ੍ਰਚਾਰ ਵਿੱਚ ਇੱਕ ਮਹੱਤਵਪੂਰਨ ਪਲ ਸੀ। ਮੀਡੀਆ ਨੂੰ ਸੰਬੋਧਨ ਕਰਨ ਤੋਂ ਪਹਿਲਾਂ ਮੁੱਖ ਅਦਾਕਾਰ ਅਕਸ਼ੇ ਕੁਮਾਰ, ਆਰ. ਮਾਧਵਨ ਅਤੇ ਅਨੰਨਿਆ ਪਾਂਡੇ ਨੇ ਇੱਕ ਗੰਭੀਰ ਪਲ ਵਿੱਚ ਆਪਣੀਆਂ ਸ਼ਰਧਾਂਜਲੀਆਂ ਭੇਟ ਕੀਤੀਆਂ। ਪੂਰੀ ਸਟਾਰ ਕਾਸਟ ਇਤਿਹਾਸਕ ਜਲਿਆਂਵਾਲਾ ਬਾਗ ਗਈ, ਜਿੱਥੇ ਉਹਨਾਂ ਨੇ ਕਤਲੇਆਮ ਦੌਰਾਨ ਆਪਣੀਆਂ ਜਾਨਾਂ ਗਵਾਉਣ ਵਾਲੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਪ੍ਰੈਸ ਕਾਨਫਰੰਸ ਵਿੱਚ ਪੰਜਾਬ ਭਰ ਤੋਂ ਮੀਡੀਆ ਟੀਮਾਂ ਦੀ ਮੌਜੂਦਗੀ ਦੇਖੀ ਗਈ, ਜਿਸ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਹਾਲੀ ਅਤੇ ਚੰਡੀਗੜ੍ਹ ਦੇ ਪੱਤਰਕਾਰ ਇਸ ਦਰਦਨਾਕ ਘਟਨਾ ਨੂੰ ਕਵਰ ਕਰਨ ਲਈ ਇਕੱਠੇ ਹੋਏ ਸਨ। ਮਾਹੌਲ ਸ਼ਰਧਾ ਨਾਲ ਭਰਿਆ ਹੋਇਆ ਸੀ, ਕਿਉਂਕਿ ਟੀਮ ਨੇ ਉਸ ਕਹਾਣੀ ਦੀ ਵਿਸ਼ਾਲ ਮਹੱਤਤਾ ਨੂੰ ਸਵੀਕਾਰ ਕੀਤਾ ਜੋ ਉਹ ਦੱਸਣ ਜਾ ਰਹੇ ਸਨ। ਹਿੰਮਤ, ਨਿਆਂ ਅਤੇ ਕੁਰਬਾਨੀ ਦੀ ਇੱਕ ਕਹਾਣੀ ਜੋ ਦੇਸ਼ ਦੀ ਸਮੂਹਿਕ ਯਾਦ ਨਾਲ ਗੂੰਜਦੀ ਹੈ। ਫਿਲਮ ਦੀ ਪ੍ਰੈਸ ਕਾਨਫਰੰਸ ਦੇ ਦੌਰਾਨ ਗੁਰਪ੍ਰੀਤ ਘੁੱਗੀ, ਬੀ ਪ੍ਰਾਕ ਅਤੇ ਗੁਰਦਾਸ ਮਾਨ ਮੌਜੂਦ ਸਨ ਅਤੇ ਇਸ ਦੇ ਨਾਲ ਹੀ ਫਿਲਮ ਵਿੱਚ ਜਿਨ੍ਹਾਂ ਦਾ ਕਿਰਦਾਰ ਅਕਸ਼ੇ ਕੁਮਾਰ ਨੇ ਨਿਭਾਇਆ ਹੈ, ਉਹਨਾਂ ਦੇ ਪੋਤਾ ਵੀ ਉੱਥੇ ਹੀ ਮੌਜੂਦ ਸੀ। ਕੇਸਰੀ ਚੈਪਟਰ 2 18 ਅਪ੍ਰੈਲ 2025 ਨੂੰ ਸਿਨੇਮਾ ਘਰਾਂ ਵਿੱਚ ਆਉਣ ਦੀ ਤਿਆਰ ਹੈ। ਪ੍ਰੈਸ ਕਾਨਫਰੰਸ ਨੇ ਵੀ ਬਹੁਤ ਉਤਸ਼ਾਹ ਪੈਦਾ ਕੀਤਾ, ਕਿਉਂਕਿ ਪ੍ਰਸ਼ੰਸਕਾਂ ਅਤੇ ਮੀਡੀਆ ਦੋਵਾਂ ਨੇ ਫਿਲਮ ਦੀ ਰਿਲੀਜ਼ ਦੀ ਬੇਸਬਰੀ ਨਾਲ ਉਡੀਕ ਕੀਤੀ। ਕਰਨ ਸਿੰਘ ਤਿਆਗੀ ਦੁਆਰਾ ਨਿਰਦੇਸ਼ਿਤ ਅਤੇ ਇੱਕ ਸਟਾਰ ਸਟੱਡਡ ਕਾਸਟ ਦੀ ਵਿਸ਼ੇਸ਼ਤਾ ਵਾਲੀ ਫਿਲਮ ਜਲਿਆਂਵਾਲਾ ਬਾਗ ਦੀਆਂ ਦਿਲ ਦਹਿਲਾਉਣ ਵਾਲੀਆਂ ਘਟਨਾਵਾਂ ਵਿੱਚ ਡੂੰਘਾਈ ਨਾਲ ਡੁੱਬਣ ਦਾ ਵਾਅਦਾ ਕਰਦੀ ਹੈ, ਸ਼ਕਤੀਸ਼ਾਲੀ ਪ੍ਰਦਰਸ਼ਨਾਂ ਅਤੇ ਇਮਰਸਿਵ ਕਹਾਣੀ ਸੁਣਾਉਣ ਦੁਆਰਾ ਨਿਆਂ ਲਈ ਸੰਘਰਸ਼ ਨੂੰ ਦਰਸਾਉਂਦੀ ਹੈ। ਕੇਸਰੀ ਚੈਪਟਰ 2 ਧਰਮਾ production, camp of good films ਅਤੇ ਲਿਓ ਮੀਡੀਆ ਕਲੈਕਟਿਵ ਦੁਆਰਾ ਨਿਰਮਿਤ 18 ਅਪ੍ਰੈਲ 2025 ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਧੰਨਵਾਦ।
कि मेरी ज़मीं अफसोस नहीं जो तेरे लिए सौ दर्द सहे, महफूज रहे तेरी आन सदा, चाहे जान मेरी ये रहे ना रहे। कि मेरी ज़मीं महबूब मेरी, मेरी नस नस में तेरा इश्क बहे, फीका ना पड़े कभी रंग तेरा, जिस्मों से निकल के खून कहे। कि तेरी मिट्टी में मिल जावां, गुल बन के मैं खिल जावां, इतनी सी है दिल की आरज़ू। हो तेरी नदियों में बह जावां, तेरे खेतों में लहरावां, इतनी सी है दिल की आरज़ू।
कि ओ हीर मेरी तू हंसती रहे, तेरी आँख घड़ी भर नम ना हो। मैं मरता था जिस मुखड़े पे, कभी उसका उजाला कम ना हो। कि ओ माही मेरी क्या फिक्र तुझे, क्यों आँख से दरिया बहता है। तू कहती थी तेरा चांद हूँ मैं और चांद हमेशा रहता है। कि तेरी मिट्टी में मिल जावां, गुल बन के मैं खिल जावां, इतनी सी है दिल की आरज़ू। हो तेरी नदियों में बह जावां, तेरे खेतों में लहरावां, इतनी सी है दिल की आरज़ू। ਕੇਸਰੀ। ਸੋ ਮੈਂ ਇਹੀ ਕਹਾਂਗਾ ਕਿ 18 ਅਪ੍ਰੈਲ ਨੂੰ ਇਹ ਮੂਵੀ ਰਿਲੀਜ਼ ਹੋ ਰਹੀ ਹੈ ਤੇ ਤੁਸੀਂ ਸਾਰਿਆਂ ਨੇ ਪੂਰੀ ਫੈਮਿਲੀ ਨਾਲ, ਕਿਉਂਕਿ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਸਾਡੀ ਹਿਸਟਰੀ ਕੀ ਸੀ। Thank you very
Thank you ਜੀ, thank you, thank you. ਆ ਜਾਓ ਜੀ।
Thank you so much, sir. Thank you so much, sorry team the. So now I request the team to please chairs हम एक बार स्टेज पे ले आएं। So now we
Hindustan ਨੂੰ ਇਹ ਕਹਾਣੀ ਦੇ ਬਾਰੇ 'ਚ ਪਤਾ ਚੱਲੂ, ਕਿਉਂਕਿ ਇਹ ਕਹਾਣੀ ਦਬਾਈ ਗਈ ਸੀ। ਉਹ ਮੈਂ ਨਹੀਂ ਜਾਣਦਾ ਕਿਉਂ ਦਬਾਈ ਗਈ ਸੀ, ਕੀ ਹੋਇਆ ਸੀ, ਮੈਨੂੰ ਕੁਝ ਨਹੀਂ ਪਤਾ, because ਮੈਂ ਕੋਈ ਹਿਸਟੋਰੀਅਨ ਨਹੀਂ ਹੈਗਾ। ਮੈਂ ਇੱਕ ਫਿਲਮ ਐਕਟਰ ਹੈਗਾ ਜਿਹਨੇ ਫਿਲਮਾਂ ਵਿੱਚ ਕੰਮ ਕਰਨਾ। ਇਹ ਫਿਲਮ ਦੀ ਕਹਾਣੀ ਜਦੋਂ ਮੇਰੇ ਕੋਲ ਆਈ, ਮੈਨੂੰ ਪਤਾ ਲੱਗਿਆ ਕਿ ਯਾਰ ਇੰਨਾ ਚੀਜ਼ਾਂ ਹੋਈ ਸੀ, ਤੇ ਮੈਂ ਕਿਹਾ ਇਹ ਮੈਂ ਫਿਲਮ ਜ਼ਰੂਰ ਕਰਨਾ ਚਾਹੁੰਦਾ। ਤੇ ਜਦੋਂ ਉਹ ਸਾਰਾ ਸੀਨ, ਜਲਿਆਂਵਾਲਾ ਬਾਗ ਦਾ ਸੀਨ, ਅਸੀਂ ਪੂਰਾ ਸੈੱਟ ਬਣਾਇਆ ਸੀ, ਕਿਉਂਕਿ ਅਸੀਂ ਇੱਥੇ ਨਹੀਂ ਕਰਨਾ ਚਾਹੁੰਦੇ ਸੀ, ਇਸ ਤਰ੍ਹਾਂ ਇਹ ਬਿਲਕੁਲ ਗਲਤ ਹੋ ਜਾਂਦਾ। ਬਟ ਉਹ ਸਾਰਾ ਦਾ ਸਾਰਾ ਅਸੀਂ ਪੂਰਾ ਜੋ ਤੁਸੀਂ ਦੇਖਿਆ, ਉਹ ਪੂਰਾ ਸੈੱਟ ਬਣਾਇਆ ਸੀ। ਅਸੀਂ ਇੱਕ ਪੂਰਾ ਕੰਮ ਕੀਤਾ ਉਹਦੇ ਉੱਤੇ, ਪੂਰਾ ਕੰਮ ਕਰੀਬਨ ਨਾ ਕਰੀਬਨ 10 ਦਿਨ ਲੱਗੇ ਸੀ ਉਹ ਪੂਰੇ ਸੀਨ ਬਣਾਉਣ ਨੂੰ। ਔਰ ਪਿਕਚਰ ਦੇ ਵਿੱਚ ਸਿਰਫ 2.5 ਮਿੰਟ ਦਾ, 3 ਮਿੰਟ ਦਾ ਹੈਗਾ। ਮਤਲਬ ਮੈਂ ਦੱਸ ਨਹੀਂ ਸਕਦਾ ਜਦੋਂ ਮੈਂ ਪੂਰਾ ਕੁਝ ਐਡਿਟ ਕਰਕੇ ਦੇਖਿਆ ਤੇ ਮੇਰਾ ਕੀ ਹਾਲ ਸੀ, ਕਿਉਂਕਿ ਜਦੋਂ ਪਿਕਚਰਾਈਜ਼ ਕਰ ਰਹੇ ਸੀ ਮੈਂ ਨਹੀਂ ਸੀ, because ਉਹ ਸੀਨ ਵਿੱਚ ਮੈਂ ਨਹੀਂ ਹੈਗਾ, ਬਟ ਮੈਨੂੰ ਉਹ ਸੀਨ ਸਾਰਾ ਦਿਖਾਇਆ ਗਿਆ ਸੀ, because ਇਹ ਫਿਲਮ ਦੇ ਅੰਦਰ ਇਸ ਤਰ੍ਹਾਂ ਹੁੰਦਾ ਹੈ ਕਿ ਮੈਂ ਉਹਦੇ ਇੱਕ ਮਹੀਨੇ ਬਾਅਦ ਜਲਿਆਂਵਾਲਾ ਬਾਗ ਆਨਾ ਔਰ ਦੇਖਣਾ ਸਾਰੀ ਚੀਜ਼ਾਂ ਔਰ ਆਪਣਾ ਇਮੇਜਿਨ ਕਰਨਾ ਕਿ ਕੀ ਕੀ ਹੋਇਆ ਸੀ।
ਵੈਸੇ ਤਾਂ ਅਮੂਮਨ ਜ਼ਿਆਦਾ ਕਰਕੇ ਲੋਕੀ ਗਲਿਸਰੀਨ ਲੈਂਦੇ ਨੇ ਰੋਣ ਵਾਸਤੇ, ਅੱਖਾਂ ਦੇ ਵਿੱਚ ਗਲਿਸਰੀਨ ਪਾਉਂਦੇ ਨੇ, ਲੇਕਿਨ ਉਹ ਇਹ ਸੀਨ ਇੰਨਾ ਜ਼ਬਰਦਸਤ ਸੀ ਔਰ ਉਹਦੇ ਨਾਲ ਇੱਕ ਗਾਣਾ ਸੀ ਜੋ ਮੈਂ ਤੁਹਾਨੂੰ ਲਾਸਟ ਵਿੱਚ ਸੁਣਾਵਾਂਗਾ। ਐਕਚੁਅਲੀ ਇਸ ਤੁਹਾਡੇ ਸਾਰਿਆਂ ਦੇ ਵਾਸਤੇ ਸਰਪ੍ਰਾਈਜ਼ ਸੀ ਕਿ ਉਹ ਜਦੋਂ ਸੀਨ ਅਸੀਂ ਕਰ ਰਹੇ ਸੀ, ਇੱਕ ਗਾਣਾ ਸੀ ਜਿਹਦੇ ਬੋਲ ਸੀ, "ਕਿੱਥੇ ਗਿਆ ਤੂੰ ਸਾਈਆਂ, ਕਿੱਥੇ ਗਿਆ ਤੂੰ ਸਾਈਆਂ।" ਉਹ ਪੂਰਾ ਗਾਣਾ ਮੈਂ ਹੁਣ ਜਦੋਂ ਸਾਰਾ ਪ੍ਰੈਸ ਕਾਨਫਰੰਸ ਖਤਮ ਹੋ ਜਾਏਗਾ, ਮੈਂ ਤੁਹਾਨੂੰ ਸੁਣਾਵਾਂਗਾ। ਘੁੱਗੀ ਭਾਜੀ ਉਹਦੇ ਬਾਰੇ ਦੱਸਣਗੇ ਤੁਹਾਨੂੰ। It is one of the most emotional song I have ever heard. ਤੇ ਮਤਲਬ ਪੂਰਾ ਮੈਂ ਤੁਹਾਨੂੰ ਇਹੀ ਦੱਸ ਸਕਦਾ, ਪੂਰਾ ਦਾ ਪੂਰਾ ਸੈੱਟ।